ਕਿ ਭਾਨੇ ਸਿੱਧੂ ਹੋਣਾ ਦੇ ਤੱਕ ਸਰਕਾਰ ਦਾ ਹੌਸਲਾ ਕਿੱਦਾਂ ਪੈ ਗਿਆ ਹੱਥ ਪਾਉਣ ਦਾ? ਦੱਸਦਾ ਥੋੜੀ ਜਿਹੀ ਗੱਲ, ਮੇਰੇ ਆਪਣੇ ਵਿਚਾਰ ਆ, ਤੁਹਾਡੇ ਆਪਣੇ ਹੋਣਗੇ, ਪਰ ਜੇ ਤੁਸੀਂ ਸਹਿਮਤ ਹੋਏ, ਨਾ ਵੀ ਸਹਿਮਤ ਹੋਏ, ਆਪਣਾ ਜਵਾਬ ਜ਼ਰੂਰ ਦਿਓ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਭਾਨੇ ਸਿੱਧੂ ਉੱਪਰ ਜੋ ਵੀ ਸਰਕਾਰ ਦੁਆਰਾ ਕਾਰਵਾਈ ਕੀਤੀ ਗਈ ਹੈ ਤੇ ਭਾਨੇ ਸਿੱਧੂ ਉੱਪਰ ਚਾਰ ਪਰਚੇ ਦਰਜ ਕਰਕੇ ਦੋਸਤੋ bhana sidhu ਹਲੇ ਵੀ ਪੰਜਾਬ ਪੁਲਿਸ ਦੀ ਹਿਰਾਸਤ ਵਿੱਚ ਹੈ। ਤੇ ਜੋ ਦੋਸਤੋ ਭਾਨੇ ਸਿੱਧੂ ਦੀ ਰਿਹਾਈ ਦੇ ਲਈ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਦੋਸਤੋ ਪਿੰਡ ਕੋਟਦੂਨੇ ਦੇ ਵਿੱਚ ਇਕੱਠ ਰੱਖਿਆ ਗਿਆ ਸੀ, ਉੱਥੇ ਜੋ ਤਿੰਨ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਘੇਰਨ ਦਾ ਜੋ ਜਥੇਬੰਦੀਆਂ ਅਤੇ ਲੱਖੇ ਸਿਧਾਣੇ ਦੀ ਟੀਮ ਵੱਲੋਂ ਐਲਾਨ ਕੀਤਾ ਗਿਆ ਹੈ। ਜੋ ਵੀ ਦੋਸਤੋ ਪੰਜਾਬ ਸਰਕਾਰ ਦੁਆਰਾ ਭਾਨੇ ਸਿੱਧੂ ਉੱਪਰ ਕਾਰਵਾਈ ਕੀਤੀ ਗਈ ਹੈ ਤੇ ਹੋਰ ਵੀ ਜੋ ਪੰਜਾਬ ਦੇ ਸਿੱਖ ਨੌਜਵਾਨ ਜਿਵੇਂ bhai amritpal singh ਅਤੇ ਉਹਨਾਂ ਦੇ ਸਾਥੀਆਂ ਉੱਪਰ ਐਨ ਐਸ ਏ ਲਗਾ ਕੇ ਉਹਨਾਂ ਨੂੰ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਇਸ ਮੁੱਦੇ ਉੱਪਰ ਬੋਲਦੇ ਹੋਏ ਦੋਸਤੋ ਪੰਜਾਬ ਦੇ ਇਸ ਨੌਜਵਾਨ ਨੇ bhai amritpal singh ਅਤੇ ਭਾਨੇ ਸਿੱਧੂ ਦੇ ਮਾਮਲੇ ਉੱਪਰ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਾਂਜੀ, ਕਿਵੇਂ ਹੋ ਸਾਰੇ? ਅੱਜ ਥੋੜੀ ਜਿਹੀ ਗੱਲ ਕਰਨ ਲੱਗਾ ਕਿ ਭਾਨੇ ਸਿੱਧੂ ਹੋਣਾ ਦੇ ਤੱਕ ਸਰਕਾਰ ਦਾ ਹੌਸਲਾ ਕਿੱਦਾਂ ਪੈ ਗਿਆ ਹੱਥ ਪਾਉਣ ਦਾ। ਦੱਸਦਾ ਥੋੜੀ ਜਿਹੀ ਗੱਲ, ਮੇਰੇ ਆਪਣੇ ਵਿਚਾਰ ਆ, ਤੁਹਾਡੇ ਆਪਣੇ ਹੋਣਗੇ, ਪਰ ਜੇ ਤੁਸੀਂ ਸਹਿਮਤ ਹੋਏ, ਨਾ ਵੀ ਸਹਿਮਤ ਹੋਏ, ਆਪਣਾ ਜਵਾਬ ਜ਼ਰੂਰ ਦਿਓ। ਜਦੋਂ ਦੀਪ ਸਿੱਧੂ ਤੇ ਸਿਚੁਏਸ਼ਨ ਪਈ ਸੀ ਨਾ ਛੱਬੀ ਜਨਵਰੀ ਨੂੰ, ਉਹਨੇ ਕੀ ਕੀਤਾ ਸੀਗਾ? ਸਿਰਫ ਇੱਕ ਝੰਡਾ ਲਾਇਆ ਸੀ, ਸਾਡਾ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਸਿਰਫ ਦੱਸਿਆ ਸੀ ਗੌਰਮੈਂਟ ਨੂੰ ਵੀ ਸਿੱਖ ਕੌਮ ਅੱਜ ਵੀ ਜਿਉਂਦੀ ਆ ਤੇ ਆਪਣੇ ਹੱਕਾਂ ਲਈ ਲੜਨਾ ਜਾਣਦੀ ਆ ਤੇ ਆਪਣੇ ਘਰ ਪ੍ਰਤੀ ਅੱਜ ਵੀ ਉਹ ਜਿਹੜੀ ਆ ਪੂਰੀ ਤਕੜੀ ਖੜੀ ਆ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ। ਲਾਲ ਕਿਲੇ ਤੇ ਝੰਡਾ ਲਾ ਕੇ ਸਿਰਫ ਦੱਸਿਆ ਸੀ, ਆਪਣੀ ਮੌਜੂਦਗੀ ਦੱਸੀ ਸੀ ਵੀ ਅਸੀਂ ਜਿਊਨੇ ਆ ਜੇ। ਇਹ ਸਿੱਧੂ ਦੀਪ ਸਿੱਧੂ ਦਾ ਮਕਸਦ ਸੀ, ਠੀਕ ਹੈ ਨਾ? ਉਹਨੇ ਕੋਈ ਪਰਸਨਲ ਆਪਣੀ photo ਨਹੀਂ ਸੀ ਲਾਈ, ਉਹਨੇ ਆਪਣੇ ਕੌਮ ਦਾ ਚੈਨਲ ਲਾਇਆ ਸੀ। ਉਸ ਤੋਂ ਬਾਅਦ ਕਈ ਹੋਰ ਝੰਡੇ ਵੀ ਨਾਲ ਲੱਗੇ, ਜਿੱਦਾਂ ਸਾਡੇ ਕਿਸਾਨੀ ਆਪਣੇ ਸੰਘਰਸ਼ ਦੇ ਹੋਰ ਵੀ ਨਿੱਕੇ ਮੋਟੇ ਝੰਡੇ ਉਹਨਾਂ ਨੇ ਲਾਏ ਆ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਲਾਲ ਕਿਲਾ ਕਿਸੇ ਦੀ ਜਗੀਰ ਥੋੜੀ ਆ। ਲਾਲ ਕਿਲਾ ਇਸ ਮੁਲਕ ਦਾ ਹਿੱਸਾ ਵਾ, ਇਸ ਮੁਲਕ ਦੀ ਇੱਕ ਬਿਲਡਿੰਗ ਆ, ਤੇ ਉਹ ਬਿਲਡਿੰਗ ਜਿਹੜੀ ਆ ਗਵਰਨਮੈਂਟ ਨੇ ਕਿਰਾਏ ਤੇ ਦਿੱਤੀ ਹੋਈ ਆ, ਰੈਂਟ ਤੇ ਦਿੱਤੀ ਹੋਈ ਆ, ਜਿਨ੍ਹਾਂ ਦੀ ਕਈਆਂ ਲੋਕਾਂ ਦੀ ਜਾਨ ਨਿਕਲ ਗਈ ਵੀ ਖਨੀ ਲਾਲ ਕਿਲੇ ਝੰਡਾ ਲੱਗ ਗਿਆ, ਖਨੀ ਕੀ ਕੀ ਹੋ ਗਿਆ ਵਾ। ਇਹ ਉਹੀ ਝੰਡਾ ਵਾ ਜਿਹਦੇ ਥੱਲੇ ਲੱਖਾਂ ਲੋਕ ਰੋਜ਼ ਲੰਗਰ ਛਕਦੇ ਆ, ਤੇ ਇਹਦੇ ਥੱਲੇ ਬਹੁਤ ਕੁਝ ਜਿਹੜਾ ਦੁਨੀਆ ਨੂੰ ਜਿਹੜਾ ਉਹਨਾਂ ਲਈ ਕੁਛ ਨਾ ਕੁਛ ਇਨਸਾਨੀਅਤ ਵਾਸਤੇ ਕੀਤਾ ਜਾਂਦਾ ਇਸੇ ਝੰਡੇ ਥੱਲੇ। ਇਹੀ ਝੰਡੇ ਬਾਰਡਰਾਂ ਤੇ ਲੱਗੇ ਆ, ਜਿਹੜੀਆਂ ਸਾਡੀਆਂ ਸਿੱਖ ਫੌਜਾਂ ਵਾ ਉਹ ਦੁਸ਼ਮਣਾਂ ਦੇ ਮੂਹਰੇ ਖੜੀਆਂ ਵਾ ਇਹਨਾਂ ਝੰਡਿਆਂ ਦੇ ਨਾਲ ਹੀ, ਇਹਨਾਂ ਜੈਕਾਰਿਆਂ ਨਾਅਰਿਆਂ ਦੇ ਨਾਲ ਹੀ ਜਿਹੜੀਆਂ ਸਾਡੀਆਂ ਫੌਜਾਂ ਜਿਹੜੀਆਂ ਚੱਲਦੀਆਂ ਹਨਾ। ਚਲੋ ਕੋਈ ਗੱਲ ਨਹੀਂ, ਉਹ ਇੱਕ ਦੋਹਰਾ ਚਿਹਰਾ ਸੀ, ਉਹ ਵੀ ਇੱਕ ਗੱਲ ਹੋ ਰਿਹਾ। ਹੁਣ ਮੈਂ ਗੱਲ ਕਰਦਾ ਜਿਹੜੀ ਕਰਨ ਵਾਲੀ ਆ। ਉਸ ਤੋਂ ਬਾਅਦ ਦੀਪ ਸਿੱਧੂ ਦਾ ਕਿਸੇ ਨੇ ਸਾਥ ਨਹੀਂ ਦਿੱਤਾ।
ਅੱਜ ਭਾਨੇ ਮਗਰ ਇੱਕ ਪੰਜਾਬ ਗਵਰਨਮੈਂਟ ਪਈ ਆ ਤੇ ਦੀਪ ਸਿੱਧੂ ਦੇ ਮਗਰ ਪੂਰਾ ਇੰਡੀਆ ਪਿਆ ਸੀ, ਹਨਾ। ਤੇ ਉਹ ਬੰਦੇ ਨੇ ਕੀ ਕੁਛ ਝੱਲਿਆ, ਕੀ ਕੁਛ ਉਹਨੇ ਹੰਢਾਇਆ, ਹਨਾ, ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਤੇ ਸਾਡੇ ਚੋਂ ਕਿੰਨਿਆਂ ਲੋਕਾਂ ਨੇ ਮਾੜਾ ਕਿਹਾ, ਚਲੋ ਉਸ ਟਾਈਮ ਲੱਖਾ ਵੀ ਨਹੀਂ ਖੜਾ, lakha sidhana ਵੀ ਨਹੀਂ ਖੜਾ, ਪਰ ਆਪਾਂ ਲੱਖੇ ਸਿਧਾਣੇ ਲਈ ਅੱਜ ਵੀ ਖੜੇ, ਉਦੋਂ ਵੀ ਖੜੇ ਸੀ, ਪਰ ਦੀਪ ਸਿੱਧੂ ਹਮੇਸ਼ਾ ਨੰਬਰ ਇੱਕ ਤੇ ਰਹੂਗਾ ਕਿਉਂਕਿ ਦੀਪ ਸਿੱਧੂ ਦਾ ਕੱਦ ਸਾਰਿਆਂ ਨਾਲੋਂ ਉੱਚਾ ਵਾ। ਅੱਛਾ ਚਲੋ ਨਹੀਂ ਕੋਈ ਖੜਾ ਤੇ ਉਹ ਬੰਦੇ ਨੇ ਆਪਣੇ ਆਪ ਨੂੰ ਪ੍ਰੂਫ ਕੀਤਾ ਤੇ ਅੱਜ ਉਹ ਇਨਸਾਨ ਮੇਰੇ ਹਿਸਾਬ ਨਾਲ, ਮੇਰੀ ਨਿਗਾਹ ਦੇ ਵਿੱਚ ਉਹ ਇੱਕ ਧਰੂ ਤਾਰਾ ਵਾ, ਚਮਕ ਰਿਹਾ ਵਾ ਪੂਰਾ, ਕਿਉਂਕਿ ਜਿਹੜੀ ਉਹਦੀ ਸੋਚ ਸੀਗੀ ਉਹ ਪੂਰੀ ਨਿੱਗਰ ਸੀ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਉਹਦਾ ਸਾਥ ਨਹੀਂ ਦਿੱਤਾ ਉਹ ਉਹਨਾਂ ਲੋਕਾਂ ਨੂੰ ਪਤਾ ਵਾ। ਮੈਂ ਦੱਸ ਰਿਹਾ ਕਿ ਭਾਨੇ ਸਿੱਧੂ ਦੀ ਸਿਚੁਏਸ਼ਨ ਇਹ ਕਿਉਂ ਬਣੀ, ਮੈਂ ਗੱਲ ਉੱਥੇ ਆਉਂਗਾ। ਉਹ ਤੋਂ ਬਾਅਦ bhai amritpal ਹੁਣੀ ਉੱਠੇ ਆ, ਉਹਨਾਂ ਨੇ ਆਪਣੇ ਤਰੀਕੇ ਨਾਲ ਪ੍ਰਚਾਰ ਕਰਨਾ ਸ਼ੁਰੂ ਕਰਤਾ, ਸਿੱਖ ਕੌਮ ਨੂੰ ਜੋੜਨਾ ਸ਼ੁਰੂ ਕਰਤਾ। ਗੱਲ ਜਰੀ ਨਹੀਂ ਗਈ। ਹੋ ਸਕਦਾ ਕੋਈ ਵੀ ਜਦੋਂ ਮੂਵਮੈਂਟ ਉੱਠਦੀ ਹੈ, ਕੋਈ ਵੀ ਕੰਮ ਕਾਰ ਹੁੰਦਾ, ਕੋਈ ਸੰਸਥਾ ਉੱਠਦੀ ਹੈ, ਕੋਈ ਗਲਤੀਆਂ ਵੀ ਹੁੰਦੀਆਂ, ਚੰਗੇ ਕੰਮ ਵੀ ਹੁੰਦੇ, ਮਾੜੇ ਵੀ ਹੁੰਦੇ ਆ। ਪਰ ਚਲੋ ਗੌਰਮੈਂਟ ਨੂੰ ਇਹ ਗੱਲ ਬੁਰੀ ਲੱਗੀ, ਅੱਖਾਂ 'ਚ ਰੜਕਦੀ ਸੀ ਤੇ ਸਾਡੀ ਪੰਜਾਬ ਗੌਰਮੈਂਟ ਨੇ ਇੰਡੀਅਨ ਗੌਰਮੈਂਟ ਦੇ ਨਾਲ ਰਲ ਕੇ bhai amritpal ਨੂੰ ਡਿਬਰੂਗੜ੍ਹ ਭੇਜਤਾ, ਐਨ ਐਸ ਏ ਲਾਤੀ। ਉਸ ਤੋਂ ਬਾਅਦ ਕਈ ਬੁੱਧੀਜੀਵੀ ਉੱਠੇ, ਉਹਨਾਂ ਨੇ ਮਾੜਾ ਮੋਟਾ ਬੋਲਿਆ ਵੀ ਹਾਂ ਗਲਤ ਹੋਇਆ, ਗਲਤ ਹੋਇਆ, ਪਰ ਬਹੁਤਾਤ ਚ ਲੋਕ ਜਿਹੜੇ ਚੁੱਪ ਕੀਤੇ ਰਹੇ। ਜਦੋਂ bhai amritpal ਨਾਲ ਧੱਕਾ ਹੋਇਆ ਸੀ ਉਦੋਂ ਉੱਠਦੇ, ਜਦੋਂ ਬਾਕੀ ਮੁੰਡਿਆਂ ਨਾਲ ਧੱਕਾ ਹੋਇਆ ਸੀ ਉਦੋਂ ਉੱਠਦੇ ਵੀ ਬਾਈ ਇਹ ਕੰਮ ਗਲਤ ਆ, ਜਿਹੜੀ ਕੋਈ ਬਣਦੀ ਕਿਸੇ ਤਰੀਕੇ ਨਾਲ ਸਜ਼ਾ ਦਿਓ, ਜੋ ਉਹਨਾਂ ਨੇ ਜ਼ੁਲਮ ਕੀਤਾ ਉਹ ਦਿਓ, ਪਰ ਆ ਕੀ ਕਰਤਾ ਤੁਸੀਂ, ਐਨ ਐਸ ਏ ਲਾਤੀ, ਉਹਨਾਂ ਨੇ ਦੇਸ਼ ਧਰੋਹ ਕੀਤਾ ਸੀ ਕੋਈ ਯਾਰ। ਚਲੋ ਉਹ ਵੀ ਕੰਮ ਨਿਬੜ ਗਿਆ। ਜਦੋਂ ਕਿਸੇ ਚੀਜ਼ ਦਾ ਮੂੰਹ ਪੈਂਦਾ ਗਿਆ, ਪੈਂਦਾ ਗਿਆ, ਪੈਂਦਾ ਗਿਆ, ਫਿਰ ਇੱਕ ਇੱਕੋ ਇੱਕ ਲੀਡਰ ਆ ਸੁਖਪਾਲ ਸਿੰਘ ਖਹਿਰਾ, ਜਿਹੜਾ ਹਰ ਮਸਲੇ ਤੇ ਡਟ ਕੇ ਵਰਦਾ ਵਾ ਤੇ ਖੜਦਾ ਵਾ, ਕਿਸੇ ਲਈ ਕੋਈ ਚੰਗਾ ਹੋਵੇ ਮਾੜਾ ਹੋਵੇ। ਨਹੀਂ ਤਾਂ ਜੇ ਉਹਦੇ ਕੋਲ ਦੋ ਚਾਰ ਗੱਲਾਂ ਨਾ ਸਟਰੋਂਗ ਹੋਣ ਜਾਂ ਉਹਦੇ ਕੋਲ ਆਪਣੇ ਪੱਖ ਨਾ ਸਟਰੋਂਗ ਹੋਣ ਤੇ ਪਤਾ ਨਹੀਂ ਪੰਜਾਬ ਗਵਰਨਮੈਂਟ ਉਹਨਾਂ ਨੂੰ, ਇੰਡੀਅਨ ਗਵਰਨਮੈਂਟ ਹੀ ਵੇਖ ਕਦੋਂ ਨੂੰ ਬੰਨੇ ਲਾਉਣ ਦੀ, ਪਰ ਉਹ ਬੰਦੇ ਦੀ ਜਿਹੜੀ ਆਪਣੀ ਕਾਬਲੀਅਤ ਆ ਉਹਦੇ ਕਰਕੇ ਉਹ ਬੰਦਾ ਅੱਜ ਫੇਰ ਦੁਨੀਆ 'ਚ ਖੜਾ ਵਾ। ਓਕੇ ਜੀ। ਉਸ ਤੋਂ ਬਾਅਦ ਗਵਰਨਮੈਂਟ ਦਾ ਮੂੰਹ ਪੈ ਗਿਆ, ਕੰਮ ਚੱਲਣ ਲੱਗ ਪਿਆ ਸੀ। ਪਹਿਲਾਂ ਲੱਖੇ ਦੁਆਲੇ ਹੋਏ ਉਹ ਨਹੀਂ ਸੂਤ ਆਇਆ, ਫਿਰ ਇਹਨਾਂ ਨੇ ਝੋਟੇ ਦੁਆਲੇ ਹੋਏ, ਫਿਰ ਉਹ ਨਹੀਂ ਸੂਤ ਆਇਆ। ਪਰ ਸਾਡੇ ਲੋਕਾਂ ਦਾ ਗਵਰਨਮੈਂਟ ਨੂੰ ਭੇਦ ਪੈ ਗਿਆ, ਜਿਹੜੇ ਪੰਜਾਬੀ ਲੋਕ ਆ ਇਹ ਇਹਨਾਂ ਦੇ ਵਿੱਚ ਈਰਖਾ ਤੇ ਜਿਹੜਾ ਪਾੜ ਛੇਤੀ ਪੈ ਜਾਂਦਾ, ਸਾਨੂੰ ਪਤਾ ਹੀ ਆ, ਹੋਰ ਕੋਈ ਗੱਲ ਨਹੀਂ। ਅੱਜ ਜੇ ਭਾਨੇ ਸਿੱਧੂ ਦੇ ਨਾਲ ਵਿਪਤਾ ਪਈ ਆ, ਉਹਦਾ ਵੱਡਾ ਕਾਰਨ ਇਹ ਆ, ਜਿੱਦਣ ਦੀਪ ਸਿੱਧੂ ਤੋਂ ਲੈ ਕੇ ਅੰਮ੍ਰਿਤਪਾਲ ਵੇਲੇ ਅਸੀਂ ਸਾਰੇ ਜਾਣੇ ਇਕੱਠੇ ਹੋਏ ਹੁੰਦੇ, ਇੱਕ ਤਰੀਕੇ ਨਾਲ ਖੜੇ ਹੋਏ ਹੁੰਦੇ, ਅੱਜ ਭਾਨੇ ਸਿੱਧੂ ਤੇ ਇਹੋ ਜਿਹੀ ਵਿਪਤਾ ਨਹੀਂ ਸੀ ਪੈਣੀ, ਝੂਠੇ ਪਰਚੇ ਨਹੀਂ ਦਰਜ ਹੋਣੇ।
ਪਰ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜੇ ਕਿਸੇ ਦੇ ਕੋਈ ਵੀ ਗੁੱਸੇ ਗਿਲੇ ਮਨ ਮੁਟਾਵ ਕੁਝ ਵੀ ਹੈਗੇ, ਭਾਨੇ ਨਾਲ ਹੈਗੇ, ਲੱਖੇ ਨਾਲ ਹੈਗੇ ਆ, ਉਹਨੂੰ ਛੱਡ ਦਿਓ। ਐਂਡ ਆਫ the ਡੇ ਸਾਡੇ ਪੰਜਾਬ ਦੇ ਪੁੱਤ ਆ, ਠੀਕ ਆ ਨਾ? ਅਸੀਂ bhagwant maan ਦੀ ਸਪੋਰਟ ਇਹਨਾਂ ਹੱਥਾਂ ਨਾਲ ਹੀ ਕੀਤੀ ਆ, ਅਸੀਂ ਕੀਤੀ ਆ ਨਾ, ਕਿਸੇ ਨੇ ਨਹੀਂ ਕੀਤੀ। ਸੋ ਜੇ ਕੋਈ ਬੰਦਾ ਹੋਰ ਉੱਠਦਾ ਉਹਦੀ ਵੀ ਕਰੋ, ਕੋਈ ਗੱਲ ਨਹੀਂ। ਆਪਸੀ ਗੁੱਸੇ ਗਿਲੇ ਛੱਡ ਦਿਓ, ਮਨ ਮੁਟਾਵ ਛੱਡ ਦਿਓ, ਭਾਈ ਬਣ ਕੇ ਥੋੜ੍ਹੇ ਜਿਹੇ ਅੱਗੇ ਵਧੋ। ਲੱਖੇ ਉਹਨਾਂ ਦੀਆਂ ਗਲਤੀਆਂ ਹੈਗੀਆਂ ਦੀਪ ਸਿੱਧੂ ਦੇ ਮਸਲੇ 'ਚ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਪਰ ਹੁਣ ਸਮਾਂ ਇਹ ਨਹੀਂਗਾ, ਹੁਣ ਸਮਾਂ ਹੈਗਾ ਆਪਣਿਆਂ ਨੂੰ ਬਚਾਉਣ ਦਾ। ਕੋਈ ਗੱਲ ਨਹੀਂ, bhana sidhu ਆ, ਕੀ ਉਹਦਾ ਗੁਨਾਹ ਵਾ ਵੀ ਉਹਨਾਂ ਲੋਕਾਂ ਨੇ ਪੈਸੇ ਮੜਵਾਏ ਆ? ਜਿਹੜਾ ਜਜ਼ਬਾਤੀ ਇਨਸਾਨ ਹੁੰਦਾ ਬਹੁਤ ਕੁਝ ਬੋਲ ਜਾਂਦਾ, ਬੜਾ ਕੁਝ ਬੋਲ ਜਾਂਦਾ, ਠੀਕ ਹੈ ਨਾ? ਕੋਈ ਗੱਲ ਨਹੀਂ, ਉਹਦੇ ਨਾਲ ਖੜੇ ਹੋਵੋ ਯਾਰ, ਸਾਡਾ ਆਪਣਾ ਬੰਦਾ ਵਾ। ਦੇਖੋ ਸਰਕਾਰ ਪਰਚੇ ਤੇ ਪਰਚਾ ਕਰ ਰਹੀ ਹੈ, ਹੌਸਲਾ ਛੱਡੇ ਨਾ, ਪਰ ਜੇ ਅਸੀਂ ਘੱਟੋ ਘੱਟ ਉੱਠਾਂਗੇ, ਗਾਂਹ ਤੋਂ ਕੋਈ ਨਵਾਂ ਮੁੰਡਾ ਤਾਂ ਨਾ ਫੜਨਗੇ। ਝੋਟੇ ਵਰਗੇ ਕਿੱਦਾਂ ਦੇ ਮੁੰਡੇ ਆ ਜਿਹੜੇ ਸ਼ਰੇਆਮ ਕਹਿੰਦੇ ਆ ਵੀ ਦੀਪ ਸਿੱਧੂ ਜਿਹੜਾ ਦੀਵਾ ਲਾ ਕੇ ਗਿਆ ਮੈਂ ਉਹ ਆ। ਕਿੱਡੀ ਵੱਡੀ ਗੱਲ ਹੈ, ਕਿੱਡੀ ਕਿੱਡੀ ਵੱਡੀ ਗੱਲ ਹੈ। ਦੀਪ ਸਿੱਧੂ ਨੂੰ ਦੁਬਾਰਾ ਉਹਨੇ ਜਿਉਂਦਾ ਕਰਤਾ ਵੀ ਮੈਂ ਉਹਦਾ ਦੀਵਾ ਲਾਇਆ ਹਨਾ। ਸੋ ਆਓ ਆਪਾਂ ਭਾਨੇ ਸਿੱਧੂ ਦਾ ਸਾਥ ਦਈਏ, ਆਪਸੀ ਜਿਹੜੀਆਂ ਰੰਜਿਸ਼ਾਂ ਛੱਡ ਦਈਏ, ਕੋਈ ਗੱਲ ਨਹੀਂ। ਲੋਕਾਂ ਬਹੁਤ ਨੂੰ ਤਕਲੀਫ ਆ, ਐਮਐਲਏ ਬਣਨਾ, ਐਮਪੀ ਬਣਨਾ, ਬਣ ਜਾਣ ਯਾਰ, ਜੇ ਕੋਈ ਪੰਜਾਬ ਦਾ ਭਲਾ ਕਰਦਾ ਬਣ ਜਾਵੇ। ਤੇ ਇਹਨੂੰ ਤਾਂ ਮੁੱਖ ਮੰਤਰੀ ਆਪਣੇ ਹੱਥੀਂ ਬਣਾਇਆ ਆਪਾਂ, ਇਹਨੂੰ ਜਰਦੇ ਹੀ ਆ। ਟਰਾਈ ਕਰੋ, ਕੋਈ ਚੰਗਾ ਬੰਦਾ ਅੱਗੇ ਆ ਜਾਵੇ, ਭਾਨੇ ਸਿੱਧੂ ਦਾ ਸਾਥ ਦਿਓ। ਆਪਾਂ ਮੰਨਦੇ ਹਾਂ ਗਲਤੀਆਂ ਹੈਗੀਆਂ, ਗੁੱਸੇ ਹੈਗੇ ਲੋਕਾਂ ਨੂੰ, ਪਰ ਉਹਨਾਂ ਨੂੰ ਛੱਡੋ, ਪੰਜਾਬ ਦੇ ਪੁੱਤ ਬਣ ਕੇ ਪੰਜਾਬੀਆਂ ਦਾ ਸਾਥ ਦਈਏ। ਰੱਬ ਰਾਖਾ, ਅੱਗੇ ਤੁਹਾਡੀ ਮਰਜ਼ੀ ਹੈ, ਮੈਂ ਇੰਨਾ ਹੀ ਕਹਿਣਾ ਸੀ। Thank you.
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਇਸ ਨੌਜਵਾਨ ਨੇ ਜੋ ਵੀ ਭਾਨੇ ਸਿੱਧੂ ਉੱਪਰ ਸਰਕਾਰਾਂ ਦੁਆਰਾ ਕਾਰਵਾਈ ਕੀਤੀ ਗਈ ਹੈ ਤੇ ਜੋ bhai amritpal singh ਉੱਪਰ ਕਾਰਵਾਈ ਕੀਤੀ ਗਈ ਸੀ, ਜੋ ਵੀ ਨੌਜਵਾਨ ਨੇ ਭਾਨੇ ਸਿੱਧੂ ਦੇ ਮੁੱਦੇ ਉੱਪਰ ਆਪਣੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।